ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਪਾਸ ਅਸੀਂ ਕੁਝ ਬੇਨਤੀਆਂ ਲੈ ਕੇ ਆਏ ਸੀ, ਜੋ ਪਿਛਲੇ ਦਿਨਾਂ ਤੋਂ ਇੱਕ ਬੜਾ ਗੋਲ ਘਟੋਲਾ ਜਿਹਾ ਆਮ ਸਾਰੇ ਸ- ਸੰਗਤ ਦੇ ਵਿੱਚ ਪਿਆ ਸੀ, ਖਾਲਸਾ ਪੰਥ ਪਿਆ ਹੋਇਆ।
ਚੱਲ ਚੱਲ ਚੱਲ। ਥੱਲੇ ਕਰ ਲਾ ਥੋੜੀ ਆਈਡੀ ਯਾਰ। ਮਾਨੇ ਬਰਾਬਰ ਰੱਖਿਆ ਕਰ ਯਾਰ ਤੂੰ, ਕਿਵੇਂ ਰੱਖਦਾ ਮਾਈਕ? ਆ ਠੀਕ ਹੈ।
ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਸੰਬੰਧੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਕਿ ਸ੍ਰੀ ਅਕਾਲ ਤਖਤ ਦੀ ਫਸੀਲ ਤੋਂ ਹੋਏ ਹੁਕਮਨਾਮਿਆਂ ਦੀ ਇਨ ਬਿਨ ਪਾਲਣਾ ਕਰਨ ਦੀ ਜਿਹੜੀ ਗੱਲ ਹੈ, ਉਹ ਅੱਜ ਸਾਰਾ ਖਾਲਸਾ ਪੰਥ ਤੇ ਜਿੱਥੇ ਜਿੱਥੇ ਵਾਸਦੇ ਨੇ, ਚਾਹੁੰਦੇ ਨੇ ਕਿ ਲਾਗੂ ਹੋਵੇ ਹੋਊ।
ਕੀ ਕਰਾਂ ਯਾਰ? ਆ ਫੜ ਲੈ। ਹਾਂ, ਫੜ ਫੜ। ਹਾਂ, ਲੱਗੀ ਭਾਈ ਉੱਤੇ ਆ ਰਿਹਾ ਆਈਡੀ ਯਾਰ, ਕੀ ਕਰਦੇ ਪਏ ਯਾਰ?
ਉਹਦੇ ਵਿੱਚ ਜੋ ਭਰਤੀ ਲਈ ਅਕਾਲੀ ਦਲ ਦੀ ਮੈਂਬਰਸ਼ਿਪ ਦੇ ਵਾਸਤੇ ਮੈਂਬਰਸ਼ਿਪ ਡਰਾਈਵ ਚਲਾਉਣ ਵਾਸਤੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਹਦੇ ਮੁਖੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਮਾਨਯੋਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਲਾਇਆ ਗਿਆ।
ਮੈਂ ਮੈਂ ਨਹੀਂ ਕਰਨ, ਓਏ ਮੈਂ ਨਹੀਂ ਕਰਨ ਦਿਆ ਇਧਰ ਵਾਪਸ ਇਹਨਾਂ ਗੱਲ ਮਾਈਕ ਫੜਨ ਦਾ ਵੀ ਮਾਨਾ ਕਿਉਂ ਇੰਨਾ ਯਾਰ? ਮੈਂ ਨਹੀਂ ਕਰਨ ਦਿਆ, ਇਧਰੋਂ ਆਇਆ।
ਉਹਨਾਂ ਦੇ ਨਾਲ ਅਸੀਂ ਛੇ ਮੈਂਬਰ ਸੀ ਔਰ ਉਹਨਾਂ ਵਿੱਚੋਂ ਜਿਹੜੀ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਪਿਛਲੇ ਦਸ ਤਰੀਕ ਨੂੰ ਜੋ ਫੈਸਲੇ ਕੀਤੇ ਆਪਣੇ, ਉਹ ਇੱਕ ਪਾਸੜ ਕਰ ਗਏ।
ਅੱਛਾ, ਮਾਈਕ ਤੋਂ ਮਾਈਕ ਨਾ ਅਕਸ਼ਰ ਮਾਈਕ ਦੇ
ਉਹਨਾਂ ਦੇ ਵਿੱਚ ਉਹਨਾਂ ਨੇ ਭਾਵੇਂ ਪੰਜ ਨੌ ਸੱਤਾਂ ਵਿੱਚੋਂ ਪਾਏ, ਪਰ ਉਹਨਾਂ ਨੂੰ ਇਸ ਜਗ੍ਹਾ ਤੇ ਲਾਇਆ ਕਿ ਉਹ ਇੱਕ ਤਰ੍ਹਾਂ ਦੀ ਇਸ ਭਰਤੀ ਮ- ਮੁੱਖ ਜਿਹੜੀ ਪ੍ਰਕਿਰਿਆ ਉਹ ਤੋਂ ਲਾਂਭੇ ਕਰਤਾ, ਉਹ ਤੋਂ ਸਾਈਡ ਲਾਈਨ ਕਰਕੇ, ਤਾਂ ਕਿ ਅਸਰ ਅੰਦਾਜ਼ ਪੰਜਾਬ ਦੀ ਭਰਤੀ ਜਿਹੜੀ ਮੁਹਿੰਮ ਚੱਲਣੀ ਹੈ ਉਹਦੇ 'ਚ ਨਾ ਹੋ ਸਕਣ।
ਤੈਨੂੰ ਉੱਥੋਂ ਪਤਾ ਲੱਗੂਗਾ।
ਸਾਨੂੰ ਸਾਰੇ ਪੰਥ ਨੇ ਇਸ ਗੱਲ ਦੀ ਬੁਰਾ ਮਨਾਇਆ ਵੀ ਭਰਤੀ ਕਰਨੀ ਸੀ ਸੱਤ ਮੈਂਬਰੀ ਕਮੇਟੀ ਜਿਹਦੇ ਮੁਖੀ ਧਾਮੀ ਜੀ ਨੇ, ਉਹਨਾਂ ਦੇ ਰਾਹੀਂ ਰੂਪਰੇਖਾ ਤਿਆਰ ਕਰਕੇ ਭਰਤੀ ਕਰਨੀ ਸੀ, ਪਰ ਇਹ ਹੋ ਗਿਆ ਉਦੋਂ ਉਲਟ। ਅਸੀਂ ਉਹ ਕਲੈਰਿਟੀ ਜਿਹੜੀ ਸਿੰਘ ਸਾਹਿਬ ਦੇ ਪਾਸੋਂ ਲੈਣ ਵਾਸਤੇ ਆਏ ਸੀ ਕਿ ਸਿੰਘ ਸਾਹਿਬ, ਸਾਨੂੰ ਹੁਣ ਕੀ ਹੁਕਮਾਂ ਬਾਹਰ ਇਹ ਅਕਾਲੀ ਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ ਜੋ ਫੈਸਲਾ ਕੀਤਾ ਵਰਕਿੰਗ ਕਮੇਟੀ ਦਾ, ਉਹਦੇ ਬਾਰੇ ਸਾਨੂੰ ਦੱਸੋ, ਕਲੈਰਿਟੀ ਦਿਓ। ਅੱਜ ਸਿੰਘ ਸਾਹਿਬਾਨ ਨੇ ਬੜਾ ਸਪਸ਼ਟ ਕਿਹਾ ਕਿ ਦੋ ਦਸੰਬਰ ਨੂੰ ਜਿਹੜਾ ਫੈਸਲਾ ਐਲਾਨ ਹੋਇਆ ਸੀ ਭਰਤੀ ਪ੍ਰਕਿਰਿਆ ਚਲਾਉਣ ਵਾਸਤੇ, ਉਹ ਕਮੇਟੀ ਬਿਲਕੁਲ ਕਾਇਮ ਹੈ, ਉਹਦੇ ਰਾਹੀਂ ਭਰਤੀ ਹੋਵੇਗੀ। ਔਰ ਨਾਲ ਹੀ ਅਸੀਂ ਸਾਨੂੰ ਹੁਕਮ ਆਇਆ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਜੋ ਮੁਖੀ ਨੇ ਇਸ ਕਮੇਟੀ ਦੇ, ਉਹਨਾਂ ਨੂੰ ਮਿਲ ਕੇ ਆਪਣਾ ਟਾਈਮ ਰੱਖ ਕੇ ਜਲਦੀ ਤੋਂ ਜਲਦੀ ਭਰਤੀ ਪ੍ਰਕਿਰਿਆ ਜਿਹੜੀ ਸ਼ੁਰੂ ਕਰੋ। ਅੱਜ ਅਸੀਂ ਉਹਨਾਂ ਵਾਸਤੇ ਉਹਨਾਂ ਨੇ ਜੋ ਸਾਨੂੰ ਆਦੇਸ਼ ਦਿੱਤਾ, ਇਹ ਉਹਨਾਂ ਨਾਲ ਬੜੇ ਚੰਗੇ ਖੁਸ਼ਗਵਾਰ ਮਾਹੌਲ ਤੇ ਹੋਰ ਪੰਥਕ ਵਿਚਾਰਾਂ ਜਿਹੜੀਆਂ ਹੋਈ ਸਾਂਝੀਆਂ ਕੀਤੀਆਂ ਨੇ। ਬਾਕੀ ਬਟਾਲਾ ਸਾਹਿਬ ਤੁਹਾਡੇ।
ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਔਰ ਦੋ ਦਸੰਬਰ ਦੀ ਕਮੇਟੀ ਬਣੀ, ਡੇਢ ਮਹੀਨਾ ਹੋ ਗਿਆ, ਕਿ ਕਮੇਟੀ ਦੀ ਢਿੱਲ ਨਹੀਂ ਹੈਗੀ ਕਿ ਅਜੇ ਤੱਕ ਇੱਕ ਵੀ ਮੀਟਿੰਗ ਨਹੀਂ ਕੀਤੀ ਗਈ?
ਦੇਖੋ, ਅਸੀਂ ਮਾਨਯੋਗ ਧਾਮੀ ਸਾਹਿਬ ਕੋਲ ਗਏ ਸੀ ਜਦੋਂ ਕਮੇਟੀ ਬਣਾਈ ਸੀਗੀ, ਉਸ ਤੋਂ ਤੁਰੰਤ ਬਾਅਦ, ਤੇ ਧਾਮੀ ਸਾਹਿਬ ਨੂੰ ਬੇਨਤੀ ਕੀਤੀ ਸੀ, ਜਥੇਦਾਰ ਸੰਤਾ ਸਿੰਘ ਜੀ ਤੇ ਮੈਂ ਕਰਕੇ ਅਸੀਂ ਮੈਂਬਰ ਸੀਗੇ ਇਹਨਾਂ, ਅਸੀਂ ਦੋਨੇ ਇਕੱਠੇ ਗਏ ਤੇ ਬੜੇ ਟਕਸਾਲੀ ਲੀਡਰ ਨੇ ਜਥੇਦਾਰ ਸੰਤਾ ਸਿੰਘ ਜੀ, ਉਹਨਾਂ ਨੂੰ ਕਿਹਾ ਧਾਮੀ ਸਾਹਿਬ ਨੂੰ ਕਿ ਹੁਣ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ, ਤੁਹਾਡਾ ਸਹਿਯੋਗ ਕਰਾਂਗੇ ਬਿਨਾਂ ਆਪਣੇ ਕਿਸੇ ਪੱਖਪਾਤ ਤੋਂ, ਨਿਰਪੱਖ ਹੋ ਕੇ। ਇਹ ਕਮੇਟੀ ਇਹ ਨਹੀਂ ਕਿ ਕਮੇਟੀ ਕਿਸੇ ਇੱਕ ਮੈਂਬਰ ਦੀ, ਇੱਕ ਧੜੇ ਦੀ ਆ, ਇਹ ਸਮੁੱਚੇ ਪੰਥ ਦੀ ਕਮੇਟੀ ਆ, ਅਕਾਲ ਤਖਤ ਸਾਹਿਬ ਦੀ ਆਪਣੇ ਬਣਾਈ ਹੋਈ ਕਮੇਟੀ ਹੈ। ਤੋਂ ਉਹਨੂੰ ਉਹਨੇ ਉਸ ਕਮੇਟੀ ਨੇ ਨਿਰਪੱਖਤਾ ਨਾਲ ਤੇ ਬਿਲਕੁਲ ਸਹੀ ਢੰਗ ਨਾਲ ਭਰਤੀ ਕਰਨੀ ਆ। ਤੇ ਅਸੀਂ ਧਾਮੀ ਸਾਹਿਬ ਨੂੰ ਕਿਹਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਵਾਦ ਵਿਵਾਦ ਸ਼ੁਰੂ ਹੋ ਗਏ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਆਪਣੇ ਜਿਹੜੀ ਗੱਲ ਆਖਤੀ ਕਿ ਅਸੀਂ ਐ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਬਿਲਕੁਲ ਗਲਤ ਹੈ। ਹੁਣ ਕਹਿ ਕੇ ਹਟੇ ਆ, ਉਹਦੀ ਕੋਈ ਬੁਨਿਆਦ ਨਹੀਂ ਹੈ। ਇਸ ਕਰਕੇ ਇਸ ਕਮੇਟੀ ਦੀ ਜਿਹੜੀ ਹੈਗੀ ਆ ਵਰਕਿੰਗ ਵਿੱਚ ਜਾਂ ਪ੍ਰਕਿਰਿਆ ਸ਼ੁਰੂ ਕਰਨ ਵਿੱਚ ਢਿੱਲ ਹੋਈ ਆ। ਹੁਣ ਸਾਨੂੰ ਫੇਰ ਅੱਜ ਸਿੰਘ ਸਾਹਿਬ ਨੇ ਇਹ ਆਦੇਸ਼ ਦਿੱਤਾ ਹੈ ਕਿ ਧਾਮੀ ਸਾਹਿਬ ਨੂੰ ਮਿਲ ਕੇ ਤੇ ਇਸ ਕਮੇਟੀ ਦੀ ਜਿਹੜੀ ਹੈਗੀ ਹੈ ਪ੍ਰਕਿਰਿਆ ਉਹਨੂੰ ਸ਼ੁਰੂ ਕੀਤਾ ਜਾਵੇ। ਅਸੀਂ ਜਲਦ ਹੀ ਧਾਮੀ ਸਾਹਿਬ ਕੋਲ ਜਾ ਕੇ ਤੇ ਇਹਦਾ ਜਿਹੜਾ ਕਮੇਟੀ ਦਾ ਕਾਰਜ ਆਪਣੇ ਹੈਗਾ ਆ ਉਹਨੂੰ ਆਰੰਭਣ ਵਾਸਤੇ ਉਹਨਾਂ ਨੂੰ ਜਾ ਕੇ ਮਿਲ ਕੇ ਬੇਨਤੀ ਕਰਕੇ ਆਵਾਂਗੇ।
ਠੀਕ ਹੈ, ਸਾਡੇ ਮਾਨਵ ਉੱਪਰ
ਧੰਨਵਾਦ। ਜਿਵੇਂ ਜਥੇਦਾਰ ਸੰਤਾ ਸਿੰਘ ਜੀ ਉਮੇਦਪੁਰੀ ਸਾਹਿਬ ਨੇ ਤੁਹਾਡੇ ਨਾਲ ਆਪਣੀ ਗੱਲ ਰੱਖੀ ਹੈ ਤੁਹਾਡੇ ਸਾਹਮਣੇ, ਅਸੀਂ ਬਤੌਰ ਕਮੇਟੀ ਦੇ ਮੈਂਬਰ ਹੁੰਦੇ ਹੋਏ ਜਥੇਦਾਰ ਸਾਹਿਬ ਦੇ ਨਾਲ ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਕੋਲ ਵਿਸ਼ੇਸ਼ ਤੌਰ ਤੇ ਇਸ ਖਾਤਰ ਆਏ ਸੀ ਕਿ ਜਿਹੜੀ ਪਿਛਲੇ ਦਿਨਾਂ 'ਚ ਦੁਬਿਧਾ ਜਿਹੀ ਬਣੀ ਹੋਈ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ, ਉਹਦੇ ਵਾਸਤੇ ਸਿੰਘ ਸਾਹਿਬ ਤੋਂ ਕਲੈਰਿਟੀ ਲੈਣੀ ਸੀ ਤਾਂ ਕਿ ਸਾਨੂੰ ਸਿੰਘ ਸਾਹਿਬ ਆਦੇਸ਼ ਦਿੰਦੇ, ਉਹਦੇ ਮੁਤਾਬਕ ਅਸੀਂ ਆਪਣਾ ਜਿਹੜਾ ਜ਼ਿੰਮੇਵਾਰੀ ਨਿਭਾਉਂਦੇ, ਆਪਣਾ ਫਰਜ਼ ਪੂਰਾ ਕਰਦੇ।
ਬਰਾਬਰ
ਜਿਵੇਂ ਦੱਸਿਆ ਜਥੇਦਾਰ ਸੰਤਾ ਸਿੰਘ ਜੀ ਨੇ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਬਿਲਕੁਲ ਇਸ ਗੱਲ ਨੂੰ ਲੈ ਕੇ ਕਲੀਅਰ ਨੇ। ਉਹਨਾਂ ਨੇ ਸਪਸ਼ਟ ਤੌਰ ਤੇ ਕਹਿਤਾ ਕਿ ਜਿਹੜੇ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਹੋਏ ਸਨ, ਉਹ ਉਸ ਉਹਨਾਂ ਹੁਕਮਨਾਮਿਆਂ ਤੇ ਸਮੁੱਚੇ ਸਿੰਘ ਸਾਹਿਬਾਨ ਤੇ ਸਾਰਾ ਸਿੱਖ ਪੰਥ ਖੜਾ ਆ। ਇਸ ਦਾ ਮਤਲਬ ਇਹ ਆ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਉਹ ਕਾਇਮ ਆ। ਸਿੰਘ ਸਾਹਿਬ ਨੇ ਪਹਿਲਾਂ ਵੀ ਕਿਹਾ ਸੀਗਾ ਉਹਦੇ 'ਚ ਕੋਈ ਦੁਵਿਧਾ ਨਹੀਂ ਹੈ ਤੇ ਸੱਤ ਮੈਂਬਰੀ ਕਮੇਟੀ ਹੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰੂਗੀ। ਅਸੀਂ ਜਿਵੇਂ ਦੱਸਿਆ ਜਥੇਦਾਰ ਸਾਹਿਬ ਨੇ, ਅਸੀਂ ਮਾਨਯੋਗ ਧਾਮੀ ਸਾਹਿਬ ਕੋਲ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਵੱਡੀ ਵੱਡੀ ਜ਼ਿੰਮੇਵਾਰੀ ਹੈ ਉਹਨਾਂ ਕੋਲ, ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਅਸੀਂ ਸਿੰਘ ਸਾਹਿਬ ਕੋਲ ਹੋ ਕੇ ਆਏ ਆ ਤੇ ਸਿੰਘ ਸਾਹਿਬ ਨੇ ਵੀ ਆਖਿਆ ਸਾਨੂੰ ਕਿ ਧਾਮੀ ਸਾਹਿਬ ਕੋਲ ਜਾ ਕੇ ਉਹਨਾਂ ਨੂੰ ਕਹੋ ਕਿ ਉਸ ਕਮੇਟੀ ਦੀ ਮੀਟਿੰਗ ਸੱਦਣ ਤਾਂ ਕਿ ਅਗਲਾ ਜਿਹੜਾ ਪ੍ਰੋਗਰਾਮ ਆ ਭਰਤੀ ਦਾ ਅਸੀਂ ਉਹਨੂੰ ਤੈਅ ਕਰ ਸਕੀਏ।
ਇਹ ਤਾਂ ਅੱਗੇ ਬਿਲਕੁਲ ਸਾਫ਼ ਕਰਤੀ ਸਿੰਘ ਸਾਹਿਬ ਨੇ ਗੱਲ। ਇਹਦੇ ਵਿੱਚ ਕੋਈ ਦੁਬਿਧਾ ਨਹੀਂ ਹੈ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ। ਅਸੀਂ ਸਾਰੇ ਪੰਥ ਨੂੰ, ਸਾਰੀ ਸਾਰੀਆਂ ਸੰਗਤਾਂ ਨੂੰ ਇਹ ਕਲੀਅਰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਦੋ ਤਰੀਕ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਆਏ ਸਨ, ਹਰ ਪੰਥ ਦਰਦੀ ਗੁਰੂ ਦੀਆਂ ਸੰਗਤਾਂ, ਚਾਹੇ ਕੋਈ ਵੀ ਪੰਥ ਦਾ ਸੇਵਾਦਾਰ ਆ, ਉਹਨਾਂ ਨੂੰ ਉਹ ਹੁਕਮਨਾਮੇ ਮੰਨ ਕੇ ਇਨ ਬਿਨ ਲਾਗੂ ਕਰਨੇ ਚਾਹੀਦੇ ਆ। ਸਾਡੀਆਂ ਰਵਾਇਤਾਂ, ਸਾਡੀਆਂ ਪਰੰਪਰਾਵਾਂ, ਸਾਡੇ ਸਿਧਾਂਤ ਨੂੰ ਕੋਈ ਖੋਰਾ ਨਹੀਂ ਲਾ ਸਕਦਾ, ਨਾ ਹੀ ਅਸੀਂ ਲੱਗਣ ਦੇਵਾਂਗੇ।
ਕਿੰਨੇ ਮੈਂਬਰ ਗਏ ਸੀ ਜੀ ਮਿਲਣ ਲਈ? ਤੁਹਾਡੇ ਕਿੰਨੇ ਮੈਂਬਰ ਸੀ?
ਅਸੀਂ ਕਮੇਟੀ ਦੇ ਦੋ ਮੈਂਬਰ ਸੀਗੇ। ਜਥੇਦਾਰ ਸੰਤਾ ਸਿੰਘ ਜੀ ਨੇ ਪਹਿਲਾਂ ਆਪਣੀ ਗੱਲ ਆਖਤੀ ਆ, ਦੂਸਰਾ ਮੈਂ ਸੀਗਾ। ਬਾਕੀ ਵੀ ਤੁਹਾਡੇ ਧਿਆਨ ਵਿੱਚ ਲਿਆਉਣੇ ਆ, ਸਾਰੇ ਕਮੇਟੀ ਦੇ ਮੈਂਬਰਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਨਾਲ ਖੜੇ ਨੇ, ਪਾਬੰਦ ਨੇ। ਉਹਨਾਂ ਨੂੰ ਕੋਈ ਉਹਨਾਂ 'ਚ ਕੋਈ ਹਿਚਕਚਾਹਟ ਨਹੀਂ ਹੈ, ਉਹਨਾਂ ਵਿੱਚ ਕੋਈ ਦੁਬਿਧਾ ਨਹੀਂ ਹੈ। ਉਹ ਬਿਲਕੁਲ ਜੋ ਹੁਕਮ ਹੋਇਆ ਸੀ ਇੱਥੋਂ ਇਸ ਪਵਿੱਤਰ ਸਥਾਨ ਤੋਂ, ਉਹਦੇ ਉੱਪਰ ਸਿਰ ਝੁਕਾ ਕੇ ਉਹ ਫੁੱਲ ਚਾੜਨਗੇ। ਇੱਕ ਹੋਰ ਬੜੀ ਜਿਹੜੀ ਹੈਗੀ ਆ ਹੈਰਾਨੀ ਵਾਲੀ ਗੱਲ ਦੱਸਣੀ ਚਾਹੁੰਦੇ ਤੁਹਾਨੂੰ, ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ ਤੇ ਪੰਥ ਦਰਦੀਆਂ ਨੂੰ, ਜਿਹੜੇ ਕਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਇੱਥੇ ਆ ਕੇ ਸਿੰਘ ਸਾਹਿਬਾਨ ਨੂੰ ਪਹਿਲਾਂ ਮਿਲ ਕੇ ਗਏ ਸਨ, ਬਾਹਰ ਆ ਕੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਬਦੌਲਤ ਕੋਈ ਗੱਲ ਆਖੀ ਸੀਗੀ, ਉਹ ਵੀ ਸਿੰਘ ਸਾਹਿਬ ਨੇ ਕਿਹਾ ਕਿ ਬਿਲਕੁਲ ਉਹ ਗਲਤ ਆ, ਝੂਠ ਆ। ਸਿੰਘ ਸਾਹਿਬ ਨੇ ਕੋਈ ਗੱਲ ਨਹੀਂ ਸਵੀਕਾਰੀ, ਕੋਈ ਉਹਨਾਂ ਨੂੰ ਕਿਸੇ ਕਿਸਮ ਦੀ ਆਗਿਆ ਨਹੀਂ ਦਿੱਤੀ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ, ਜਾਂ ਜਿਹੜੀ ਗੱਲ ਆਖਦੇ ਸੀਗੇ ਕਿ ਸਾਡੇ ਤੇ ਇਲੈਕਸ਼ਨ ਕਮਿਸ਼ਨ ਦੀ ਪਾਬੰਦੀ ਆ ਜਾਂ ਕੋਈ ਕਾਨੂੰਨ ਦੇਸ਼ ਦਾ ਇੱਥੇ ਸ਼੍ਰੋਮਣੀ ਅਕਾਲੀ ਦਲ ਉੱਪਰ ਲਾਗੂ ਹੋਊਗਾ, ਅਕਾਲੀ ਦਲ ਦੀ ਹੋਂਦ ਖਤਰੇ 'ਚ ਆ, ਇਹ ਸਾਰੀਆਂ ਗੱਲਾਂ ਮਨ ਘੜਤ ਨੇ, ਬੇਬੁਨਿਆਦ ਨੇ, ਇਹਨਾਂ ਦਾ ਕੋਈ ਆਧਾਰ ਨਹੀਂ। ਬਹੁਤ ਸਾਰੇ ਸਿਆਸੀ ਜਿਹੜੇ ਅਤੇ ਜਿਹੜੇ ਕਾਨੂੰਨੀ ਮਾਹਰ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਬਹੁਤ ਪੁਰਾਣੇ ਲੰਬੇ ਸਮੇਂ ਤੋਂ ਜੁੜੇ ਨੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਇਲੈਕਸ਼ਨ ਕਮਿਸ਼ਨ ਕੋਲ ਰਜਿਸਟਰ ਕਰਾਇਆ, ਸਰਦਾਰ ਮਨਜੀਤ ਸਿੰਘ ਖਹਿਰਾ ਵਰਗੇ ਤੇ ਬਹੁਤ ਹੀ ਮਾਨਯੋਗ ਫੂਲਕਾ ਸਾਹਿਬ ਵਰਗੇ, ਜਿਹੜੇ ਏਡੇ ਵੱਡੇ ਆਪਣੇ ਵਕੀਲ ਨੇ ਆਪਣੇ ਦੇਸ਼ ਦੇ, ਉਹਨਾਂ ਨੇ ਆ ਕੇ ਵੀ ਸਿੰਘ ਸਾਹਿਬ ਨੂੰ ਇਸ ਮੁਤਲਕ ਬਿਲਕੁਲ ਸਪਸ਼ਟ ਕਰਤਾ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਿਸੇ ਕਿਸਮ ਦਾ ਕੋਈ ਖਤਰਾ ਨਹੀਂਗਾ, ਤੇ ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੇ ਸਿੰਘ ਸਾਹਿਬ ਦੀ ਬਦੌਲਤ ਬਾਹਰ ਕਹੀ ਆ, ਉਹ ਬਿਲਕੁਲ ਗਲਤ ਆ, ਝੂਠ ਆ।
ਠੀਕ।
ਵਡਾਲਾ।